ਕਿ ਸਤਿਗੁਰਾਂ ਨੇ ਇਹ ਸਾਡੇ ਤੇ ਬਖਸ਼ਿਸ਼ ਕੀਤੀ। ਇੱਥੇ ਕੀਰਤਨ ਦੀ ਝੜੀ ਲੱਗਦੀ ਹੈ। ਇੱਥੇ ਇੱਕ ਸਾਧੂ ਆਏ ਸਨ ਜੀ, ਹਿੰਦੂ ਸਾਧੂ ਸਨ। ਉਹਨਾਂ ਨੇ ਵੈਸੇ ਉਹ ਰਾਸ ਲੀਲਾ ਕਰਦੇ ਸਨ ਕ੍ਰਿਸ਼ਨ ਜੀ ਦੀ, ਕ੍ਰਿਸ਼ਨ ਭਗਤ ਸਨ। ਇੱਥੇ ਆਏ ਜੀ, ਮੱਥਾ ਟੇਕਿਆ, ਮੱਥਾ ਟੇਕ ਕੇ ਕੀਰਤਨ ਹੋ ਰਿਹਾ ਸੀ ਜੀ ਅੰਦਰ। ਚਲੋ ਸਾਧਨਾ ਕਰਕੇ ਉਹਨਾਂ ਦਾ ਟਿਕਿਆ ਤੇ ਹੋਇਆ ਹੀ ਸੀ ਨਾ। ਕੀਰਤਨ ਹੋ ਰਿਹਾ, ਕੀਰਤਨ ਸੁਣਿਆ, ਭੁੱਲ ਗਏ ਲੀਲਾ ਕਰਨੀ। ਸਾਰਾ ਦਿਨ ਕੀਰਤਨ ਸੁਣੀ ਗਏ। ਜਦੋਂ ਬਾਹਰ ਨਿਕਲੇ ਤੇ ਸਾਥੀਆਂ ਨੇ ਕਿਹਾ, ਜੀ ਆਪਾਂ ਤਾਂ ਆਪਣਾ ਜਿਹੜਾ ਸਮਾਗਮ ਕਰਨਾ ਸੀ, ਤੁਸੀਂ ਭੁੱਲ ਗਏ। ਉਹਨਾਂ ਨੇ ਕਿਹਾ, ਛੱਡੋ ਪਰਾਂ, ਕਾਹਦੀ ਲੀਲਾ ਕਰਨੀ ਹੁਣ। ਉਹਨਾਂ ਦੇ ਸ਼ਬਦ ਸੁਣਨ ਵਾਲੇ ਨੇ। ਉਹਨਾਂ ਨੇ ਇੱਕ ਸ਼ਬਦ ਕਿਹਾ ਸੀ, ਭਾਵੇਂ ਹਿੰਦੀ 'ਚ ਬੋਲੇ ਪਰ ਸਿੱਧੇ ਅਰਥ ਨੇ, ਕਹਿੰਦਾ, ਇਸ ਧਰਤੀ ਤੇ ਅਨੇਕਾਂ ਪੀਰ ਪੈਗੰਬਰ ਅਵਤਾਰ ਆਏ, ਆਏ ਆਪਣੇ ਸਮੇਂ ਅਨੁਸਾਰ ਲੋਕਾਂ ਦਾ ਭਲਾ ਕੀਤਾ ਤੇ ਚਲੇ ਗਏ। ਅਗਲੀ ਗੱਲ ਉਹਨੇ ਜਿਹੜੀ ਕਹੀ, ਕਹਿੰਦਾ ਗੁਰੂ ਨਾਨਕ ਸਾਹਿਬ ਆਏ, ਗੁਰੂ ਨਾਨਕ ਦੇਵ ਜੀ ਆਏ, ਕਹਿੰਦਾ ਅੱਜ ਮੈਂ ਦਰਬਾਰ ਸਾਹਿਬ ਵਿੱਚ ਹੀ ਦੇਖਿਆ, ਉਹ ਆਏ ਉਹ ਗਏ ਨਹੀਂ, ਉਹ ਆਏ ਉਹ ਗਏ ਨਹੀਂ। ਉਹਦੇ ਸ਼ਬਦ ਸਨ, ਕਹਿੰਦਾ ਮੈਂ ਕੀਰਤਨ ਚ ਮਹਿਸੂਸ ਕੀਤਾ ਅੱਜ ਕਿ ਬਾਬਾ ਜੀ ਆਏ, ਬਾਣੀ ਉਚਾਰਨ ਕੀਤੀ, ਉਹ ਗਏ ਨਹੀਂ। ਸੱਚ ਇਹ ਵੀ ਉਹ ਕੀਰਤਨ ਦਾ ਰੂਪ ਧਾਰਨ ਕਰਕੇ ਦਰਬਾਰ ਸਾਹਿਬ ਮੇਂ ਹੀ ਬੈਠ ਗਏ। ਮੈਂ ਬੇਨਤੀ ਕਰਾਂ ਇਸ।